Rabta Punjab ਅਤੇ ਡੇਲੀ ਰਾਬਤਾ ਟੀਵੀ ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਮੋਹਾਲੀ ਨੇੜਲੇ ਪਿੰਡਾਂ ਦੇ ਵਿੱਚ ਨਿੱਤ ਨਵੇਂ ਦਿਨ ਜ਼ਮੀਨਾਂ ਦੇ ਵਿਵਾਦ ਸਾਹਮਣੇ ਆਉਂਦੇ ਨੇ। ਇੱਕ ਮਾਮਲਾ ਅਜਿਹਾ ਹੈ ਜਿੱਥੇ ਪੁਲਿਸ ਵਾਲਿਆਂ ਨੇ ਮਿਲੀ ਭੁਗਤ ਕਰਕੇ ਜ਼ਮੀਨ ਕਿਸੇ ਹੋਰ ਬੰਦੇ ਦੇ ਨਾਂ ਤੇ ਕਰਾ ਦਿੱਤੀ, ਅੱਧਾ ਏਕੜ, ਤੇ ਨਾਲ ਧੱਕੇ ਨਾਲ ਬੰਦੇ ਤੇ ਝੂਠੇ ਕੇਸ ਬਣਾ ਦਿੱਤੇ। ਜਦੋਂ ਬੰਦਾ ਜੇਲ੍ਹ ਦੇ ਵਿੱਚ ਸੀ, ਅੰਦਰ ਸੀ, ਤਾਂ ਉਹਦੀ ਜ਼ਮੀਨ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ। ਗੱਲ ਕਰਾਂਗੇ। ਹਾਂਜੀ, ਕੀ ਨਾਂ ਤੁਹਾਡਾ?
ਕਮਲਜੀਤ ਸਿੰਘ।
ਕਮਲਜੀਤ ਜੀ, ਕਿਹੜਾ ਪਿੰਡ ਆ ਤੁਹਾਡਾ?
ਪਿੰਡ ਅਬਰਾਮਾ ਜੀ।
ਕੀ ਮਾਮਲਾ ਤੁਹਾਡੇ ਨਾਲ, ਕੀ ਧੋਖਾਧੜੀ ਹੋਈ? ਤੁਹਾਡੀ ਜਿਹੜੀ ਦਾਦੇ ਲਾਈ ਜ਼ਮੀਨ ਹੈ, ਉਹ ਕਿਵੇਂ ਉਸ ਨੂੰ ਮਤਲਬ ਹੜੱਪਣ ਦੀ ਕੋਸ਼ਿਸ਼ ਕੀਤੀ? ਪੂਰਾ ਮਾਮਲਾ ਕੀ ਹੈ?
ਸਰ, ਮੇਰਾ ਨਾ ਆਪਸ 'ਚ ਘਰ ਵਾਲੀ ਨਾਲ ਥੋੜ੍ਹਾ ਝਗੜਾ ਹੋ ਗਿਆ ਸੀ ਪਰਸਨਲ ਮੈਟਰ ਨਾਲ। ਉਹ ਝਗੜਾ ਹੋਇਆ ਸੀ ਜੀ, ਇਹਨੇ ਫਿਰ ਨਾ ਜਾ ਕੇ ਆਪਣਾ ਹਸਪਤਾਲ 'ਚ ਰਾਜਪੁਰੇ ਜੈਨ ਹਸਪਤਾਲ 'ਚ MRL ਕਟਾਤੀ ਤੇ ਦੂਜਾ ਦਿਨ ਮੈਨੂੰ ਪੁਲਿਸ ਘਰ ਤੋਂ ਚੱਕ ਲੈ ਗਈ ਜੀ। ਘਰ ਤੋਂ ਲਿਜਾ ਕੇ ਜਸਵਿੰਦਰਪਾਲ ਸੀ ASI, ਉਹਨੇ ਜਾ ਕੇ ਮੈਨੂੰ ਬਹੁਤ ਜ਼ਿਆਦਾ ਕੁੱਟਿਆ ਜੀ, ਮੇਰੇ ਬਹੁਤ ਜ਼ਿਆਦਾ ਡੰਡੇ ਮਾਰੇ, ਬਹੁਤ ਕੁੱਟਮਾਰ ਕੀਤੀ। ਮੇਰੇ ਤੋਂ ਜੀ ਉਹਦਾ ਟੌਰਚਰ ਬਰਦਾਸ਼ਤ ਨਹੀਂ ਹੋਇਆ ਤੇ ਉਹਨੇ ਮੈਨੂੰ ਇਹ ਗੱਲ ਕਹੀ, ਕਹਿੰਦਾ ਤਾਂ ਆਪਣੀ ਸਾਰੀ ਜ਼ਮੀਨ 7 ਕਿੱਲੇ ਆਪਣੀ ਘਰ ਵਾਲੀ ਦੇ ਨਾਮ ਕਰਾ, ਨਹੀਂ ਤਾਂ ਤੇਰੇ ਤੇ 307 ਦਾ ਪਰਚਾ ਪਾ ਕੇ ਤੈਨੂੰ ਅੰਦਰ ਕਰਾਂਗੇ।
ਤੇ ਉਸ ਕੇਸ ਤੁਹਾਨੂੰ ਫਿਰ ਜੇ ਕੋਈ ਕੇਸ ਵੀ ਬਣਾਇਆ, ਜੇਲ੍ਹ ਵੀ ਭੇਜਿਆ ਕਿ ਵੈਸੇ ਹੀ ਜ਼ਮੀਨ?
ਉਹਨਾਂ ਨੇ ਵੈਸੇ ਹੀ ਜ਼ਮੀਨ ਕਰਾਣੇ ਦੇ ਨਾਮ ਤੇ ਹੀ ਕੀਤਾ ਸੀ ਜੀ। ਕੇਸ ਹਜੇ ਉਹ ਤਿਆਰ ਕਰ ਰਹੇ ਸੀ, ਕਹਿੰਦੇ ਵੀ ਆ ਤਾਂ ਜ਼ਮੀਨ ਨਾਮ ਕਰਾ ਦੇ, ਨਹੀਂ ਇਸ ਤਾਂ ਕੇਸ ਬਣਾ ਦਾਂਗੇ।
ਕਿੰਨਾ ਟਾਈਮ ਤੁਹਾਨੂੰ ਥਾਣੇ 'ਚ ਨਜਾਇਜ਼ ਰੱਖਿਆ?
ਮੈਨੂੰ ਇੱਕ ਮਤਲਬ ਸ਼ਾਮ ਤੱਕ ਰੱਖਿਆ ਥਾਣੇ 'ਚ, ਸਵੇਰੇ 6 ਵਜੇ ਤੋਂ ਲੈ ਕੇ ਸ਼ਾਮ ਨੂੰ 7 ਵਜੇ ਤੱਕ ਥਾਣੇ 'ਚ ਰੱਖਿਆ ਜੀ।
ਕਿਹੜੇ ਥਾਣੇ 'ਚ ਰੱਖਿਆ ਤੇ ਕਿੱਦਾਂ ਟੌਰਚਰ ਕੀਤਾ ਗਿਆ?
ਬਨੂੜ ਥਾਣੇ 'ਚ ਰੱਖਿਆ ਜੀ। ਉੱਥੇ ਲਿਜਾ ਕੇ ਜੀ ਮੈਨੂੰ ਅੰਦਰ ਬਹੁਤ ਜ਼ਿਆਦਾ ਕੁਟਾਈ ਕਰੀ ਮੇਰੀ, ਡੰਡਿਆਂ ਨਾਲ ਕੁੱਟਿਆ ਜੀ ਮੈਨੂੰ ਬਖਸ਼ੀ ਖਾਨੇ 'ਚ, ਜਿਹੜਾ ਉੱਥੇ ਕੁੱਟਮਾਰ ਕਰਦੇ ਜੀ ਉੱਥੇ।
ਕਿਹੜੇ ਤਰੀਕ ਦੀ ਗੱਲ ਹੈ ਇਹ?
ਇਹ ਹੈਗੀ ਹੈ ਜੀ 2022 ਦੀ 2 ਫਰਵਰੀ ਦੀ ਗੱਲ ਹੈ ਜੀ।
ਓਕੇ।
ਹਾਂਜੀ।
ਤੇ ਫਿਰ ਜ਼ਮੀਨ ਦਾ ਕਿਵੇਂ ਹੋਇਆ ਸਾਰਾ, ਜਿਹੜੇ ਤੁਹਾਡੇ ਹੱਥੋਂ ਕਿਵੇਂ ਗਈ ਜ਼ਮੀਨ?
ਸਾਰਾ ਫਿਰ ਮੈਂ ਨਾ ਇਹਦੇ ਟੌਰਚਰ ਬਰਦਾਸ਼ਤ ਨਹੀਂ ਕਰ ਸਕਿਆ, ਮੈਂ ਡਰ ਗਿਆ। ਮੈਂ ਡਰ ਕੇ ਜੀ ਆਪਣੀ ਸਾਰੀ ਪ੍ਰਾਪਰਟੀ ਆਪਣੀ ਘਰ ਵਾਲੀ ਦੇ ਨਾਮ ਕਰਵਾ ਦਿੱਤੀ, 7 ਦੇ 7 ਕਿੱਲੇ ਜੀ।
ਤੇ ਅਸਟਾਮ ਤੇ ਲਿਖ ਕੇ ਦਿੱਤਾ, ਕਿਹੜੀ ਚੀਜ਼ ਤੇ ਲਿਖ ਕੇ ਦਿੱਤਾ ਸਾਰਾ ਕੰਮ?
ਮੈਂ ਸਰ ਰਜਿਸਟਰੀ ਕਰਵਾਤੀ ਪੱਕੀ ਉਹਦੇ ਨਾਮ। ਰਜਿਸਟਰੀ ਕਰਵਾਉਣ ਤੋਂ
ਤੇ ਫੜਨ ਤੋਂ, ਟੌਰਚਰ ਕਰਨ ਤੋਂ ਕਿੰਨੇ ਦਿਨ ਬਾਅਦ ਜ਼ਮੀਨ ਉਹਨਾਂ ਦੇ ਨਾਂ ਤੇ ਕਰਾਈ, ਆਪਦੀ ਵਾਈਫ ਦੇ ਨਾਂ ਤੇ?
ਟੌਰਚਰ ਕਰਨ ਤੋਂ ਬਾਅਦ ਜ਼ਮੀਨ ਮੈਂ 11 ਤਰੀਕ ਨੂੰ ਕਰਾਤੀ ਸੀ ਜੀ।
ਅੱਛਾ, ਕਿੰਨੇ?
ਹਾਂਜੀ, ਥੋੜ੍ਹੇ ਦਿਨ ਦਾ ਇਹਨੇ ਟਾਈਮ ਦਿੱਤਾ ਸੀ ਜੀ ਮੈਨੂੰ। ਉਹ ਦਰਖਾਸਤ ਪੈਂਡਿੰਗ ਰੱਖ ਕੇ ਕਹਿੰਦੇ ਵੀ ਜੇ ਤਾਂ ਜ਼ਮੀਨ ਨਾਮ ਕਰਾਊਗਾ ਤਾਂ ਛੱਡ ਦਾਂਗੇ, ਨਹੀਂ ਕਰਾਊਗਾ ਤਾਂ ਫਿਰ ਇਹਨੂੰ ਅੰਦਰ ਗੇਰਾਂਗੇ।
ਨਹੀਂ, ਪਰ ਸਾਰੀ ਜ਼ਮੀਨ ਤਾਂ ਕੋਈ ਕਰਾਉਂਦਾ ਨਹੀਂ ਹੁੰਦਾ, ਅੱਧੀ ਕਰਵਾ ਸਕਦੇ ਆ। ਚਲੋ ਜੇ ਤੁਹਾਡੀ ਵਾਈਫ ਨੇ ਅੱਧੇ ਦੇ ਹੱਕਦਾਰ ਨੇ, ਦਾਦੇ ਲਾਈ ਜ਼ਮੀਨ ਆ, ਐਡਾ ਵੱਡਾ ਰਿਸਕ ਕਿਉਂ ਲਿਆ ਤੁਸੀਂ? ਤੁਹਾਡੇ ਕੋਲੇ ਫਿਰ ਖਾਣ ਪੀਣ ਦਾ ਕੀ ਸਾਧਨ ਬਚਿਆ?
ਸਰ, ਮੇਰੇ ਕੋਲ ਕੁਝ ਵੀ ਨਹੀਂ ਹੈ, ਮੈਂ ਤਾਂ ਗੁਰਦੁਆਰਿਆਂ 'ਚ ਰੋਟੀਆਂ ਖਾਂਦਾ ਜੀ। ਮੈਂ ਤਾਂ ਜ਼ਮੀਨ ਤੋਂ ਬਿਲਕੁਲ ਵਾਂਝਾ ਹੋ ਗਿਆ।
ਅੱਛਾ।
ਮੇਰੇ ਕੋਲ ਕੁਝ ਵੀ ਨਹੀਂ ਹੈ ਜੀ। ਮੇਰੇ ਨਾਲ ਤਾਂ ਬਹੁਤ ਜ਼ਿਆਦਾ ਧੱਕਾ ਹੋਇਆ ਜੀ। ਉਸ ਤੋਂ ਬਾਅਦ ਇਹਨੇ ਮੈਨੂੰ ਜ਼ਮੀਨ 'ਚ ਵੜਨ ਵੀ ਨਹੀਂ ਦਿੱਤਾ ਜੀ। ਜਦੋਂ ਮੈਂ ਜ਼ਮੀਨ 'ਚ ਟਰੈਕਟਰ ਵਾੜਦਾ ਤਾਂ ਉਸ ਤੋਂ ਬਾਅਦ ਇਹ ਮੇਰਾ ਟਰੈਕਟਰ ਥਾਣੇ 'ਚ ਲੈ ਜਾਂਦੇ ਆ। 3 ਮਹੀਨੇ ਬਾਅਦ ਟਰੈਕਟਰ ਛੁਡਵਾ ਕੇ ਲਿਆ ਜੀ। ਝੂਠੇ ਮੇਰੇ ਤੇ FIR ਦਰਜ ਕਰਤੀ, ਮੇਰੀਆਂ ਭੈਣਾਂ ਤੇ FIR ਦਰਜ ਕਰਤੀ ਜੀ। ਉੱਥੇ ਮੈਂ 2 ਮਹੀਨੇ ਜੇਲ੍ਹ 'ਚ ਕੱਟੇ ਜੀ ਪਟਿਆਲੇ, ਫਿਰ ਹਾਈ ਕੋਰਟ 'ਚ ਜ਼ਮਾਨਤ ਕਰਾਈ ਆ ਜੀ। ਮੈਨੂੰ ਜ਼ਮੀਨ 'ਚ ਇਹਨੇ ਵੜਨ ਨਹੀਂ ਦਿੱਤਾ, ਜ਼ਮੀਨ ਮੇਰੀ ਵਿਹਲੀ ਪਈ ਹੈ ਜੀ।
ਜਿਹੜਾ ਤੁਹਾਡੇ ਤੇ ਤੁਹਾਡੀ ਲੜਕੀ ਵੱਲੋਂ ਕੇਸ ਬਣਵਾਤਾ ਗਲਤ ਹਰਕਤਾਂ ਵਾਲਾ, ਉਸ ਕੇਸ ਦਾ ਕੀ ਬਣਿਆ?
ਹਾਂਜੀ। ਸਰ, ਉਹੀ ਮੈਂ 2 ਮਹੀਨੇ ਜੇਲ੍ਹ ਕੱਟੀ, ਇਹਨੇ ਝੂਠੀ ਨੂੰ ਕੇਸ ਹਾਂਜੀ, ਉਹ ਚੱਲਦਾ ਜੀ।
ਚੱਲਦਾ ਹਜੇ?
ਉਹ ਝੂਠੀ ਨੂੰ ਕੇਸ ਬਣਾਤਾ ਵੀ ਇਹਨੇ ਤਾਂ ਆਪਣੀ ਕੁੜੀ ਦੀ ਕੁੱਟਮਾਰ ਕੀਤੀ ਹੈ ਜੀ। ਮੈਨੂੰ ਤਾਂ 3 ਸਾਲ ਹੋ ਗਏ, ਮੈਂ ਤਾਂ ਆਪਣੀ ਲੜਕੀ ਦੇਖੀ ਵੀ ਨਹੀਂ ਹੈ ਕਿੱਥੇ ਆ। ਹਾਂਜੀ, ਐਵੇਂ ਦਾ ਝੂਠਾ ਕੇਸ ਬਣਾਤਾ ਜੀ ਵੀ ਇਹਨੇ ਲੜਕੀ ਨੂੰ ਕੁੱਟਮਾਰ ਕੀਤੀ ਆ, ਵੀ ਮੈਨੂੰ ਕੇਸ ਬਣਾ ਕੇ ਇੱਕਦਮ ਮੈਨੂੰ ਘਰ ਤੋਂ ਚੱਕ ਲੈ ਗਏ ਜੀ।
ਤੇ ਜ਼ਮੀਨ ਕਿਹਦੇ ਕਿਹਦੇ ਨਾਂ ਤੇ ਕਰਵਾਈ? ਕਾਗਜ਼ ਵੀ ਦਿਖਾ ਦਿਓ ਸਾਡੇ ਦਰਸ਼ਕਾਂ ਨੂੰ ਤਾਂ ਕਿ ਪਤਾ ਲੱਗ ਜਾਵੇ ਕਿ ਕਿਸ ਤਰ੍ਹਾਂ ਦੀ ਧੋਖਾਧੜੀ ਹੋਈ ਹੈ। ਤੁਹਾਡੀ ਜਿਹੜੀ 7.5 ਏਕੜ ਜ਼ਮੀਨ ਸੀ?
7 ਕਿੱਲੇ ਇੱਕ ਕਨਾਲ ਉੱਤੇ ਸੀ।
7 ਏਕੜ ਇੱਕ ਕਨਾਲ। ਉਹ ਜ਼ਮੀਨ ਕਿਹਨੂੰ ਕਿਹਨੇ ਵੇਚੀ, ਕਿਵੇਂ ਕਰੀ ਉਹਨੇ ਅੱਗੇ? ਕਿਉਂਕਿ ਤੁਹਾਡੀ ਪਤਨੀ ਦੇ ਨਾਂ ਤੇ ਹੋ ਗਈ, ਉਹ ਹੱਕਦਾਰ ਹੋ ਗਈ, ਉਹਨੇ ਅੱਗੇ ਫਿਰ ਕਿਹਨੂੰ ਵੇਚੀ, ਕਿਹੜਾ ਮਾਫੀਆ ਕੰਮ ਕਰਦਾ ਇਹਦੇ ਵਿੱਚ?
ਹਾਂਜੀ ਸਰ, ਇਹਨੇ ਜੀ ਜ਼ਮੀਨ ਵੇਚੀ ਹੈ ਜੀ। ਇੱਕ ਤਾਂ ਕੁਲਦੀਪ ਸਿੰਘ ਪ੍ਰਾਪਰਟੀ ਡੀਲਰ ਹੈ ਜੀ, ਡੈਡੀ ਦਫ਼ਤਰ ਉਹਦਾ, ਕੁਲਦੀਪ ਸਿੰਘ ਮਾਨ, ਉਹ ਮਾਨਕਪੁਰ ਦਾ ਹੈ ਜੀ।
ਉਹਨੂੰ ਵੇਚ
ਹਾਂਜੀ, ਉਹਨੂੰ ਸਾਰਾ ਕੁਝ ਪਤਾ ਸੀ ਵੀ ਮੇਰੀ ਜ਼ਮੀਨ ਤੇ ਝਗੜਾ ਚੱਲਦਾ। ਉਹਨੇ ਜਾਣ ਬੁੱਝ ਕੇ ਜ਼ਮੀਨ ਸਸਤੇ ਦੇ ਚੱਕਰ 'ਚ ਲਈ ਆ ਤੇ ਉਹਨੂੰ ਜ਼ਮੀਨ ਵੇਚੀ ਹੈ। ਤੇ ਇੱਕ ਨਾਲ ਜੀਤ ਸਿੰਘ ਆ ਜੀ ਪ੍ਰਾਪਰਟੀ ਡੀਲਰ, ਉਹਦਾ 66 ਬੀ 'ਚ ਦਫ਼ਤਰ ਹੈ ਜੀ, 80 ਸੈਕਟਰ 'ਚ ਹੈ ਜੀ। ਇਹਨਾਂ ਦੋਹਾਂ ਨੂੰ ਜ਼ਮੀਨ ਦਿੱਤੀ ਆ।
ਤਾਰਾ ਸਿੰਘ ਵਾਲਾ ਕੱਢਿਓ, ਤਾਰਾ ਸਿੰਘ ਦੀ ਵੀ ਗੱਲ ਦੱਸੀ, ਤਾਰਾ ਸਿੰਘ ਦਾ ਮਾਮਲਾ।
SHO ਦਾ ਰਿਸ਼ਤੇਦਾਰ ਹੈ ਜੀ ਕੋਈ ਤਾਰਾ ਸਿੰਘ।
ਨਹੀਂ, ਆਪਾਂ ਰਿਸ਼ਤੇਦਾਰ ਦਾ ਨਾਂ ਕਹੀਏ ਕਿਉਂਕਿ ਤਾਰਾ ਸਿੰਘ ਦਾ ਇੱਕ ਇਹਦੇ ਵਿੱਚ ਕੇਸ ਆ ਰਜਿਸਟਰੀ ਦੇ ਵਿੱਚ। ਮੈਂ ਤਾਰਾ ਸਿੰਘ ਜੋ ਨਾਂ ਲਿਖਿਆ ਉਹ ਤੇ ਨੰਬਰ ਦਿੱਤਾ, ਖੁਦ ਗੱਲ ਕੀਤੀ, ਐਡਰੈਸ ਦਿੱਤਾ ਹੋਇਆ ਸੰਗਰੂਰ ਦਾ। ਉਹ ਬੰਦੇ ਦਾ ਕਹਿਣਾ ਸੀ ਕਿ ਮੈਂ ਮੋਹਾਲੀ ਟੈਕਸੀਆਂ ਦਾ ਕੰਮ ਕਰਦਾ, ਮੈਂ ਕੋਈ ਜ਼ਮੀਨ ਨਹੀਂ ਖਰੀਦੀ, ਆਧਾਰ ਕਾਰਡ ਵੀ ਕੋਈ ਪਤਾ ਨਹੀਂ ਲੱਗ ਰਿਹਾ ਕਿ ਨਾਲ ਲੱਗਿਆ ਨਹੀਂ ਹੋਇਆ ਤੇ ਫੋਨ ਨੰਬਰ ਵੀ ਬੋਕਸ ਲੱਗਦਾ। ਤੇ ਇਹ ਕਹਿ ਰਹੇ ਨੇ ਕਿ ਉਹ ਕੋਈ ਥਾਣੇਦਾਰ ਦਾ ਰਿਸ਼ਤੇਦਾਰ ਹੈ। ਅੱਧਾ ਏਕੜ ਜ਼ਮੀਨ ਕਿਸੇ ਬੰਦੇ ਨੇ ਕਿਵੇਂ ਲੈ ਲਈ, ਕਿਵੇਂ ਰਜਿਸਟਰੀ ਹੋ ਗਈ, ਇਹ ਗੱਲ ਤਹਿਸੀਲਦਾਰ ਤੇ ਵੀ ਆ ਸਕਦੀ ਆ, ਕਿਉਂਕਿ ਬੰਦੇ ਨੂੰ ਪਤਾ ਨਹੀਂ ਕਿ ਮੈਂ ਜ਼ਮੀਨ ਖਰੀਦੀ ਆ, ਜ਼ਮੀਨ ਉਹਦੇ ਨਾਂ ਤੇ ਹੋ ਗਈ ਆ। ਤਾਰਾ ਸਿੰਘ ਦਾ ਪੂਰਾ ਦਵਿੰਦਰ ਕੌਰ ਨੇ ਜਿਹੜੀ ਰਜਿਸਟਰੀ ਕਰਾਈ ਆ, ਇਹ ਵੀ ਤੁਸੀਂ ਵੇਖ ਸਕਦੇ ਹੋ। ਖੁਦ ਮੈਂ ਹੁਣੇ ਕੁਝ ਟਾਈਮ ਪਹਿਲਾਂ ਗੱਲ ਕੀਤੀ ਆ ਤਾਰਾ ਸਿੰਘ ਨਾਲ। ਸੰਗਰੂਰ ਦਾ ਐਡਰੈਸ ਹੈ। ਸੰਗਰੂਰ ਇਹ ਗਏ ਸੀਗੇ ਕਿ ਇਸ ਮਾਮਲੇ ਦੇ ਬਾਰੇ ਪਤਾ ਕਰਨ, ਤਾਂ ਉਹ ਐਡਰੈਸ ਵਾਲੇ ਘਰ ਵਾਲਿਆਂ ਨੇ ਲਿਖ ਕੇ ਦਿੱਤਾ ਕਿ ਜ਼ਮੀਨ ਨਾਲ ਸਾਡਾ ਕੋਈ ਲਾਗਾ ਦੇਗਾ ਨਹੀਂ। ਤੇ ਕੀ ਮਾਮਲਾ ਤੇ ਕਿਸ ਤਰ੍ਹਾਂ ਤੁਸੀਂ ਠੱਗੇ ਠੱਗੇ ਮਹਿਸੂਸ ਕਰ ਰਹੇ ਹੋ ਫਿਰ ਹੁਣ?
ਸਰ, ਮੇਰੇ ਕੋਲ ਕੁਝ ਨਹੀਂ ਬਚਿਆ ਜੀ, ਮੈਂ ਤਾਂ ਗੁਰਦੁਆਰਿਆਂ 'ਚ ਰੋਟੀਆਂ ਖਾਂਦਾ, ਮੇਰੇ ਪੱਲੇ ਕੁਝ ਨਹੀਂ। ਮੈਂ DIG ਸਾਹਿਬ ਨੂੰ ਵੀ ਦਰਖਾਸਤ ਦਿੱਤੀ ਸੀ ਜੀ ਪਟਿਆਲੇ, ਉਹਨਾਂ ਨੇ ਦਰਖਾਸਤ ਮਾਰਕ ਕਰਕੇ SSP ਸਾਹਿਬ ਨੂੰ ਦਿੱਤੀ, SSP ਸਾਹਿਬ ਨੇ ਅੱਗੇ SP ਨੂੰ ਦਿੱਤੀ, SP ਨੂੰ ਦਿੱਤੀ, ਉਹਨਾਂ ਨੇ ਵੀ ਮੇਰੀ ਕੋਈ ਨਹੀਂ ਸੁਣੀ। ਉਹ ਕਹਿੰਦੇ ਹਾਂ ਕਰਾਂਗੇ, ਕਾਰਵਾਈ ਕਰਾਂਗੇ ਜੀ, ਉਹਨਾਂ ਨੇ ਕੁਝ ਨਹੀਂ ਕੀਤਾ।
ਹੁਣ ਜਿਹੜੀ ਦਾਦੇ ਲਾਈ ਜ਼ਮੀਨ ਹੈ, ਉਹ ਚਾਹੇ ਟੇਢੇ ਮੇਢੇ ਢੰਗ ਨਾਲ ਕੋਈ ਆਪਣੇ ਨਾਂ ਤੇ ਕਰਾ ਲੇ, ਪਰ ਟੁੱਟ ਜਾਂਦੀ ਆ, ਉਹਦੇ ਲਈ ਤੁਸੀਂ ਕੀ ਪੈਰਵਾਈ ਕਰ ਰਹੇ ਹੋ ਕੋਰਟ 'ਚ?
ਹਾਂਜੀ, ਸਰ, ਮੈਂ ਉਹਦੇ ਤੇ ਕੇਸ ਫਾਈਲ ਕੀਤਾ ਹੋਇਆ ਸੀ ਇੱਕ ਸਾਲ ਪਹਿਲਾਂ ਜ਼ਮੀਨ ਦੇ ਉੱਤੇ, ਇਹ ਰਜਿਸਟਰੀ ਕਰਵਾਉਣ ਦਾ। ਇਹਦੇ 'ਚ ਕੁਝ ਸ਼ਰਤਾਂ ਲਿਖੀਆਂ ਹੋਈਆਂ ਸੀ ਵੀ ਜੇ ਘਰ ਵਾਲੀ ਸੇਵਾ ਸੰਭਾਲ ਨਹੀਂ ਕਰੂਗੀ ਤਾਂ ਰਜਿਸਟਰੀ ਟੁੱਟ ਜਾਊਗੀ, ਤੇ ਮੈਂ ਉਸ ਦੇ ਆਧਾਰ ਤੇ ਕੇਸ ਦਰਜ ਕੀਤਾ ਸੀ ਕੋਰਟ 'ਚ, ਉਹ ਚੱਲ ਰਿਹਾ। ਇਹਨਾਂ ਨੇ ਜੀ ਕੇਸ ਚੱਲਦੇ ਦੌਰਾਨ ਰਜਿਸਟਰੀ ਕਰਵਾ ਲਈ ਜੀ, ਪਤਾ ਨਹੀਂ ਤਹਿਸੀਲਦਾਰ ਨਾਲ ਮਿਲੀ ਭੁਗਤ ਕਰਕੇ ਨਾ ਬੰਦਿਆਂ ਨੇ, ਇਹ ਸਾਰੇ ਫਰਾਡ ਬੰਦੇ ਆ ਜੀ।
ਤੇ ਹੁਣ ਤੁਸੀਂ ਇੰਤਕਾਲ ਰਖਾਤਾ?
ਹਾਂਜੀ, ਇੰਤਕਾਲ ਮੁਤਨਾਜ਼ਾ ਹੋ ਗਿਆ ਜੀ।
ਤੇ ਸਟੇ ਉਹ ਜ਼ਮੀਨ ਤੇ ਹੈਗੇ ਆ, ਜਿਹੜੀ ਸਟੇ ਚੱਲ ਰਹੀ ਹੈ ਕਿ ਨਹੀਂ ਚੱਲ ਰਹੀ?
ਜ਼ਮੀਨ ਤੇ ਇੰਤਕਾਲ ਦੀ ਸਟੇ ਲੱਗੀ ਹੋਈ ਹੈ ਸਰ, ਇੰਤਕਾਲ ਮੁਤਨਾਜ਼ਾ ਹੋਇਆ ਹੈ ਤੇ ਸਟੇ ਦੇ ਆਰਡਰ ਵੀ 2-4 ਦਿਨ ਚ ਹੋ ਜਾਣਗੇ ਜ਼ਮੀਨ ਦੇ ਉੱਤੇ।
ਕਿੱਥੇ ਕਿੱਥੇ ਕਿਹੜੇ ਕਿਹੜੇ ਦਫ਼ਤਰਾਂ 'ਚ ਇਨਸਾਫ ਵਾਸਤੇ ਤੁਸੀਂ ਗਏ?
ਸਰ, ਇੱਕ ਤਾਂ DIG ਸਾਹਿਬ ਕੋਲ ਗਿਆ ਸੀ ਮੈਂ, ਉੱਥੇ ਵੀ ਕੋਈ ਇਨਸਾਫ ਨਹੀਂ ਮੈਨੂੰ ਮਿਲਿਆ। ਇਹ ਬੰਦੇ ਕਹਿੰਦੇ ਸਾਡੀ ਤਾਂ ਉੱਪਰ ਤੱਕ ਗੱਲਬਾਤ ਆ, ਠੀਕ ਹੈ ਜੀ। ਇਹ ਬੰਦਿਆਂ ਨੇ ਸੈਟਿੰਗ ਕਰ ਲੈਂਦੀ ਹੈ ਜੀ, ਸਾਡੀ ਕੋਈ ਸੁਣਾਈ ਹੁੰਦੀ ਨਹੀਂ। ਤੇ ਮੈਂ CM ਸਾਹਿਬ ਕੋਲ ਵੀ ਗਿਆ ਸੀ, ਉੱਥੇ OSD ਕੋਲ ਉਹਨਾਂ ਦੇ ਦੋ ਵਾਰੀ ਜਾਇਆ ਜੀ, ਉਹ ਵੀ ਕਹਿੰਦੇ ਸੀ ਕਰਾਂਗੇ ਕਾਰਵਾਈ। ਸਰ, ਇੱਕ ਮਹੀਨਾ ਹੋ ਗਿਆ, ਕੋਈ ਕਾਰਵਾਈ ਨਹੀਂ ਹੋਈ।
ਗੁਰਸੇਵਕ ਸਿੰਘ ਨਾਂ ਦਾ SHO ਹੈ ਜਿਹਦੇ ਤੁਸੀਂ ਦੋਸ਼ ਲਾਉਂਦੇ ਹੋ ਕਿ ਤਾਰਾ ਸਿੰਘ ਉਹਦਾ ਰਿਸ਼ਤੇਦਾਰ ਆ, ਉਹਨੇ ਤੁਹਾਨੂੰ ਕਿਸ ਤਰ੍ਹਾਂ ਤੰਗ ਕੀਤਾ?
ਸਰ, ਗੁਰਸੇਵਕ ਸਿੰਘ ਨੇ ਜੀ, ਮੈਂ ਜਦੋਂ ਵੀ ਜ਼ਮੀਨ 'ਚ ਵੜਦਾ ਸੀ ਜੀ, ਮੇਰੇ ਕੋਲੇ DDR copy ਪਈ ਆ, ਮੈਂ ਆਪਣੇ ਖੇਤਾਂ 'ਚ ਜ਼ਮੀਨ ਘਰ ਵਾਲੀ ਦੇ ਨਾਮ ਕਰਾਈ ਸੀ। ਮੇਰਾ ਹੱਕ ਬਣਦਾ ਜ਼ਮੀਨ 'ਚ ਵੜਨ ਦਾ ਜੀ, ਮੇਰਾ ਕੋਈ ਡਿਵੋਰਸ ਨਹੀਂ ਹੋਇਆ ਉਹਦੇ ਨਾਲ। ਤੇ SHO ਨੇ ਮੈਨੂੰ ਕਿਹਾ ਵੀ ਇਹ ਜ਼ਮੀਨ 'ਚ ਨਹੀਂ ਦਾ ਵੜਨਾ, ਤੇ ਮੈਨੂੰ ਜ਼ਮੀਨ 'ਚ ਵੜਨ ਨਹੀਂ ਦਿੱਤਾ। ਤੇ DDR ਜਦੋਂ ਮੈਂ ਖੇਤ 'ਚ ਵੜਿਆ, ਮੇਰੇ ਤੇ DDR ਦੇਖੋ, ਇਹ DDR ਕੱਟ ਦਿੱਤੀ।
ਕਮਲਜੀਤ, ਜਿਹੜਾ ਇਹ SHO ਹੈ, ਇਹ ਤੁਹਾਨੂੰ ਜਾਣਬੁੱਝ ਕੇ ਤੰਗ ਕਰਦਾ ਕਿ ਕੋਈ ਪੈਸੇ ਦੀ ਕੋਈ ਮਿਲੀ ਭੁਗਤ ਲੱਗਦੀ ਹੈ ਤੁਹਾਨੂੰ?
ਹਾਂਜੀ, ਸਰ, ਇਹਨਾਂ ਨੇ ਅੱਧਾ ਕਿੱਲਾ SHO ਦੇ ਰਿਸ਼ਤੇਦਾਰ ਦੇ ਨਾਮ ਕਰਾਇਆ ਜੀ। ਇਹ ਮਿਲੀ ਭੁਗਤ ਕਰਕੇ ਸਾਰਾ ਕੰਮ ਹੋਇਆ ਜੀ।
ਤੇ ਤੁਹਾਡੇ ਤੋਂ ਵੀ ਇਹ ਪੈਸੇ ਪੂਸੇ ਭਾਲਦੇ ਸੀ, ਅੱਧਾ ਬਿੱਗਾ ਜ਼ਮੀਨ, ਪਤਾ ਨਹੀਂ ਬਿੱਗਾ ਜ਼ਮੀਨ ਭਾਲਦੇ, ਉਹ ਕੀ ਮਾਮਲਾ ਕਿਵੇਂ ਰਿਕਾਰਡਿੰਗ ਕਰੀ ਤੁਸੀਂ?
ਅਸੀਂ ਜੀ ਥਾਣੇ 'ਚ ਗਏ ਸੀ ਤੇ ਇਹਨੇ ਨਾ ਸਾਨੂੰ ਇੱਕ ਬਿੱਗਾ ਕਿਹਾ ਸੀ ਵੀ ਕਹਿੰਦੇ ਵੀ ਮੈਨੂੰ ਇੱਕ ਬਿੱਗਾ ਦੇ ਦਿਓ ਜ਼ਮੀਨ ਦਾ, ਤੁਹਾਡਾ ਫੈਸਲਾ ਕਰਾ ਦਾਂਗਾ। ਮੈਂ ਕਿਹਾ ਮੇਰੇ ਕੋਲ ਤਾਂ ਕੁਛ ਹੈ ਹੀ ਨਹੀਂ, ਮੈਂ ਬਿੱਗਾ ਕਿਵੇਂ? ਕਹਿੰਦਾ ਜੇ ਉੱਧਰੋਂ ਜ਼ਮੀਨ ਆਊਗੀ ਤਾਂ ਮੈਨੂੰ ਦੇ ਦਿਓ। ਅਸੀਂ ਸਰ ਇਨਕਾਰ ਕਰਤਾ ਤੇ ਦੂਜੀ ਪਾਰਟੀ ਨੇ ਇਹਨਾਂ ਨੇ ਅੱਧਾ ਕਿੱਲਾ ਨਾਮ ਕਰਾ ਕੇ ਉਹਨਾਂ ਨਾਲ ਸੈਟਲਮੈਂਟ ਕਰਕੇ ਮੈਨੂੰ ਖੇਤ 'ਚ ਨਹੀਂ ਵੜਨ।
ਕਿਵੇਂ ਕਹਿ ਸਕਦੇ ਹੋ ਕਿ ਦੂਜੀ ਪਾਰਟੀ ਦੇ ਅੱਧਾ ਕਿੱਲਾ ਨਾਮ? ਉਹ ਬੰਦੇ ਦਾ ਤਾਂ ਪਤਾ ਹੀ ਨਹੀਂ ਕੌਣ ਆ।
ਆਹ ਦੇਖੋ ਸਰ, ਮੇਰੇ ਕੋਲ ਪ੍ਰੂਫ ਨੇ ਸਰ। ਤਾਰਾ ਸਿੰਘ ਜਿਹੜਾ, ਅਸੀਂ ਵੀ ਦੋ ਤਿੰਨ ਬੰਦੇ ਨੂੰ ਪਤਾ ਕੀਤਾ, ਕਹਿੰਦੇ ਤਾਰਾ ਸਿੰਘ SHO ਦਾ ਰਿਸ਼ਤੇਦਾਰ ਆ। ਹਾਂਜੀ, ਇਹਦਾ ਕੋਈ ਰਿਸ਼ਤੇਦਾਰ ਆ। ਇਹ ਤਾਰਾ ਸਿੰਘ ਵਿੱਚ ਸਾਰਾ ਐਡਰੈਸ ਗਲਤ ਹੈ ਜੀ, ਅਸੀਂ ਪਤਾ ਕੀਤਾ ਜੀ।
ਤਾਰਾ ਸਿੰਘ ਬੰਦਾ ਸਹੀ ਹੈ, ਐਡਰੈਸ ਗਲਤ ਹੈ।
ਹਾਂਜੀ।
ਪਰ ਇਸ ਨੰਬਰ ਤੇ ਗੱਲ ਕੀਤੀ, ਇਹਦਾ ਨੰਬਰ ਵੀ ਗਲਤ ਹੈ ਫਿਰ।
ਸਰ, ਇਹਨਾਂ ਤਾਰਾ ਸਿੰਘ ਬੰਦਾ ਸਹੀ ਆ ਤੇ ਇਹਦਾ ਨੰਬਰ ਸਾਰਾ ਕੁਝ ਗਲਤ ਆ। ਜਿਹੜਾ ਫੋਨ ਨੰਬਰ ਇਹ ਵੀ ਕਿਸੇ ਹੋਰ ਬੰਦੇ ਦਾ, ਕੋਈ ਹੋਰ ਬੰਦਾ ਚੱਕਦਾ, ਕਹਿੰਦਾ ਮੈਂ ਤਾਂ ਜਾਣਦਾ ਨਹੀਂ ਤਾਰਾ ਸਿੰਘ ਕੌਣ ਆ ਜੀ। ਇਹ ਸਾਰਾ ਫਰਾਡ ਹੋਇਆ ਵਾ, ਸਾਨੂੰ ਪਤਾ ਹੀ ਲੱਗਦਾ।
ਪਤਨੀ ਨਾਲ ਤਲਾਕ ਨਹੀਂ ਹੋਇਆ, ਦੋ ਤੁਹਾਡੇ ਬੱਚੇ ਨੇ।
ਹਾਂਜੀ।
ਤੁਹਾਨੂੰ ਨਹੀਂ ਲੱਗਦਾ ਕਿ ਯਾਰ ਘਰ ਵਸਾ ਲੈਣਾ ਚਾਹੀਦਾ, ਕੋਈ ਗੱਲ ਨਹੀਂ ਝਗੜੇ ਹੁੰਦੇ ਆ, ਕੋਈ ਸਮਝੌਤੇ ਦੀ ਗੱਲ ਚੱਲੀ ਘਰ ਵਾਲੀ ਨਾਲ?
ਸਰ, ਚੱਲੀ ਸੀ, ਪਰ ਇਹ ਬੰਦਿਆਂ ਨੇ ਮੇਰਾ ਸਮਝੌਤਾ ਹੋਣ ਨਹੀਂ ਦਿਆ ਕਿਸੇ ਪਾਸੇ ਨੂੰ।
ਅੱਛਾ।
ਮੈਂ ਕਿਹਾ ਸੀ ਵੀ ਅੱਧੀ ਜ਼ਮੀਨ ਦੇ ਕੇ ਸਮਝੌਤਾ ਹੁੰਦਾ ਸੀ, ਪਰ ਇਹ ਮਿਲੀ ਭੁਗਤ ਕਰਕੇ SHO ਦੇ ਡੀਲਰਾਂ ਨੇ ਨਾ ਮੇਰਾ ਸਮਝੌਤਾ ਨਹੀਂ ਹੋਣ ਦਿਆ।
ਤੁਸੀਂ ਇਹ ਕਰਨਾ ਚਾਹੁੰਦੇ ਸੀ ਕਿ ਤਲਾਕ ਲੈ ਲਾ, ਅੱਧੀ ਜ਼ਮੀਨ ਲੈ ਲਾ, ਅੱਧੀ ਮੈਨੂੰ ਦੇ ਦੇ।
ਹਾਂਜੀ।
ਫਿਰ ਗੱਲ ਕਿੱਥੇ ਸਿਰੇ ਕਿਉਂ ਨਹੀਂ ਚੜੀ?
ਸਰ, ਸਿਰੇ ਡੀਲਰਾਂ ਨੇ ਨਹੀਂ ਚੜਨ ਦਿੱਤੀ ਜੀ। ਇਹ ਡੀਲਰ ਕਹਿੰਦੇ ਅਸੀਂ ਤਾਂ ਜ਼ਮੀਨ ਕਹਿੰਦੇ 62 ਲੱਖ 'ਚ ਖਰੀਦੀ ਆ ਸਰ, ਜਦ ਕਿ ਜ਼ਮੀਨ ਦਾ ਰੇਟ ਅੱਜ 3 ਕਰੋੜ ਇੱਕ ਕਿੱਲੇ ਦਾ।
ਅੱਛਾ।
ਇਹ ਕਹਿੰਦੇ ਅਸੀਂ ਤਾਂ ਸਾਰੀ ਜ਼ਮੀਨ 4 ਕਰੋੜ 'ਚ ਖਰੀਦੀ ਆ, ਤੇ ਹੁਣ ਮੈਨੂੰ ਕਹਿੰਦੇ ਤੂੰ 2 ਕਰੋੜ ਲੈ ਲੈ ਜ਼ਮੀਨ ਦਾ, ਵੀ ਤੂੰ ਪਾਸੇ ਹੋ ਜਾ, ਨਹੀਂ ਤੇਰੇ ਤੇ ਅਸੀਂ ਝੂਠੇ ਪਰਚੇ ਫੇਰ ਕਰਾਵਾਂਗੇ, ਵੀ SHO ਸਾਡਾ ਯਾਰ ਆ, ਪੱਕਾ ਯਾਰ ਦੋਸਤ ਆ ਗੁਰਸੇਵਕ ਸਿੰਘ।
ਅੱਛਾ।
ਮੈਂ ਕਿਹਾ ਜੀ ਮੈਂ ਤਾਂ ਆਪਣੀ
ਤਾਂ ਬਦਲ ਗਿਆ ਹੁਣ, ਰਾਜਪੁਰੇ ਪਹੁੰਚ ਗਿਆ ਕਹਿੰਦੇ।
ਸਰ, ਹੁਣੇ ਬਦਲੀ ਹੋਈ ਹੈ ਜੀ ਉਹਨਾਂ ਦੀ।
ਪਹਿਲਾਂ ਕਿਹੜੇ ਥਾਣੇ 'ਚ ਸੀ?
ਏਸੀ ਬਨੂੜ ਥਾਣੇ ਸੀ ਸਰ। ਹਾਂਜੀ।
ਤੇ ਬਨੂੜ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਹੋਰ ਵੀ ਮਾਮਲੇ ਨੇ ਜਿੱਥੇ ਲੋਕਾਂ ਨਾਲ ਧੱਕਾ ਹੋਇਆ ਹੋਵੇ?
ਹਾਂਜੀ ਸਰ, ਹੋਰ ਵੀ ਬਹੁਤ ਮਾਮਲੇ ਨੇ ਜੀ।
ਠੀਕ ਆ। ਤੇ ਮੁੱਖ ਮੰਤਰੀ ਨੂੰ ਅਪੀਲ ਕਰ ਦਿਓ ਕਿ ਜਿਹੜੀ ਪੁਲਿਸ ਹੈ ਦਖਲਅੰਦਾਜ਼ੀ ਕਰਦੇ ਜ਼ਮੀਨੀ ਵਿਵਾਦ ਦੇ ਵਿੱਚ, ਝਗੜਿਆਂ ਦੇ ਵਿੱਚ, ਤੇ ਮੋਟੀ ਮਲਾਈ ਖਾ ਰਹੀ ਆ, ਉਹਨੂੰ ਸੈੱਟ ਕਰਿਆ ਜਾਵੇ।
ਹਾਂਜੀ ਸਰ, ਮੈਂ ਤਾਂ ਇਹੀ ਮੁੱਖ ਮੰਤਰੀ ਸਾਹਿਬ ਨੂੰ ਇਹੀ ਬੇਨਤੀ ਕਰਦਾ ਜੀ, ਸਾਡੇ ਵਰਗਿਆਂ ਨਾਲ ਧੱਕਾ ਹੁੰਦਾ ਜੀ। ਹੁਣ ਮੇਰੇ ਕੋਲ ਕੁਝ ਨਹੀਂ ਬਚਿਆ, ਮੈਂ ਸਾਰੀ ਜ਼ਮੀਨ ਤੋਂ ਹੱਥ ਧੋ ਬੈਠਾ ਜੀ। ਹੁਣ ਮੈਂ ਤਾਂ ਇੰਤਕਾਲ ਰਕਵਾਇਆ ਜੀ ਨੱਠ ਭੱਜ ਕਰਕੇ, ਐਸਡੀਐਮ ਸਾਹਿਬ ਨੂੰ ਹੱਥ ਜੋੜੇ ਜੀ। ਐਸਡੀਐਮ ਸਾਹਿਬ ਕਹਿੰਦੇ ਕਾਨੂੰਨੀ ਕਾਰਵਾਈ ਕਰਾਂਗੇ ਅਸੀਂ ਵੀ, ਤਾਂ ਕਰਕੇ ਇੰਤਕਾਲ ਉਹਨਾਂ ਦਾ ਰੁਕਿਆ ਹੋਇਆ ਜੀ।
ਠੀਕ ਹੈ। ਇਹ ਸੀ ਨੌਜਵਾਨ ਕਮਲਜੀਤ। ਕਰੋੜਾਂ ਦੀ ਜ਼ਮੀਨ ਇਹਨਾਂ ਦੀ ਸੀ, ਧੋਖਾਧੜੀ ਹੋ ਗਈ। ਪੁਲਿਸ ਵਾਲਿਆਂ ਨੇ ਧੱਕੇ ਨਾਲ ਕੁੱਟਮਾਰ ਕਰਕੇ ਸਾਰੀ ਜ਼ਮੀਨ ਇਹਨਾਂ ਦੀ ਪਤਨੀ ਦੇ ਨਾਂ ਤੇ ਕਰਵਾ ਦਿੱਤੀ, ਪਰ ਐਸਡੀਐਮ ਚੰਗਾ ਸੀ ਇਲਾਕੇ ਦਾ, ਉਹਨਾਂ ਨੇ ਇੰਤਕਾਲ ਤੇ ਜਿਹੜੀ ਸਟੇ ਦੇ ਦਿੱਤੀ। ਹੋ ਸਕਦਾ ਇਹਨਾਂ ਦੇ ਪੱਖ ਵਿੱਚ ਫੈਸਲਾ ਹੋ ਜਾਵੇ, ਪਰ ਗੁਰਸੇਵਕ ਸਿੰਘ ਜੋ ਇੰਸਪੈਕਟਰ ਨੇ, ਉਹਨਾਂ ਦਾ ਵੀ ਪੱਖ ਲਵਾਂਗੇ। ਉਹਨਾਂ ਨੇ ਅੱਧਾ ਏਕੜ ਜ਼ਮੀਨ ਕਿਹਨੂੰ ਦਿੱਤੀ ਹੈ, ਉਹਦੇ ਬਾਰੇ ਵੀ ਅਸੀਂ ਘੋਖ ਕਰਾਂਗੇ। ਸੋ ਇਸ ਤਰ੍ਹਾਂ ਦੇ ਮਾਮਲਿਆਂ ਬਾਰੇ ਸਰਕਾਰ ਨੂੰ ਚਾਹੀਦਾ ਕਿ ਪੁਲਿਸ ਵਾਲਿਆਂ ਨੂੰ ਆਦੇਸ਼ ਦਿੱਤੇ ਜਾਣ ਕਿ ਕਿਸੇ ਗਰੀਬ ਨਾਲ ਧੱਕਾ ਨਾ ਕੀਤਾ ਜਾਵੇ। ਪੁਲਿਸ ਜਿਹੜੀ ਮਲਾਈ ਖਾਂਦੀ ਆ, ਉਹ ਮਲਾਈ ਜੇਕਰ ਖਾਣ ਤੋਂ ਰੋਕੀ ਜਾਵੇ ਤਾਂ ਲੋਕਾਂ ਨੂੰ ਸਹੀ ਇਨਸਾਫ ਮਿਲੇਗਾ। ਕੈਮਰਾਮੈਨ ਗੁਰਿੰਦਰ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ। ਆਏ ਸੀ ਸਾਡੇ ਕੋਲ ਮਾਨਕਪੁਰੇ ਵਾਲੇ, ਉਹ ਕਹਿੰਦੇ ਵੀ ਮੇਰੀ ਕੁੱਟਮਾਰ ਕੀਤੀ ਬਹੁਤ ਜ਼ਿਆਦਾ ਥਾਣੇ ਦੇ ਵਿੱਚ ਤੇ ਜ਼ਮੀਨ ਸਾਰੀ ਘਰਵਾਲੀ ਦੇ ਨਾਂ ਤੇ ਕਹਿ ਕੇ ਲਵਾਤੀ 7.5 ਏਕੜ, ਤੇ ਅੱਧਾ ਏਕੜ ਜ਼ਮੀਨ ਕਿਸੇ ਤਾਰਾ ਸਿੰਘ ਦੇ ਨਾਂ ਤੇ ਲਵਾਈ। ਉਹ ਕਹਿੰਦੇ ਕੋਈ ਐਸਐਚਓ ਸਾਹਿਬ ਦਾ ਰਿਸ਼ਤੇਦਾਰ ਹੈ। ਉਹ ਤੁਹਾਡਾ ਪੱਖ ਲੈਣਾ ਸੀ ਵੀ ਕੀ ਕਹਿੰਦਾ ਇਹ ਬੰਦਾ ਕਮਲਜੀਤ।
ਨਹੀਂ ਨਹੀਂ ਬਾਈ ਜੀ, ਕੋਈ ਗੱਲਬਾਤ ਨਹੀਂ ਇੱਦਾਂ ਦੀ ਜੀ ਤਾਂ।
ਤੇ ਉਹ ਜ਼ਮੀਨ ਦਾ ਹੁਣ ਇੰਤਕਾਲ ਤੇ ਸਟੇ ਹੈਗੀ ਹੈ। ਉਹ ਕਹਿੰਦਾ ਜੇ ਮੈਂ ਆਪਦੀ ਜ਼ਮੀਨ 'ਚ ਜਾਂਦਾ, ਕਹਿੰਦਾ ਮੈਨੂੰ ਪੁਲਿਸ ਵਾਲੇ ਕੇਸ ਕੂਸ ਪਾ ਦਿੰਦੇ, ਕੁੱਟਿਆ ਬਹੁਤ।
ਨਹੀਂ ਨਹੀਂ ਬਾਈ, ਮੈਂ ਰਾਜਪੁਰੇ ਆ ਯਾਰ।
ਨਹੀਂ, ਪਹਿਲਾਂ ਜਦੋਂ ਬਨੂੜ ਸੀਗੇ ਉਦੋਂ ਦਾ ਕੇਸ ਹੈ।
ਨਹੀਂ ਨਹੀਂ ਬਾਈ, ਕੋਈ ਇਹਨਾਂ ਦਾ ਕੋਈ ਲੜਾਈ ਝਗੜਾ ਚੱਲਦਾ ਹੁਣ ਆਪਸ 'ਚ।
ਅੱਛਾ, ਤੁਹਾਡੇ
ਹੋਇਆ ਹਾਂ, ਇਹ ਫਿਰ ਤੁਹਾਨੂੰ ਪਤਾ ਹੀ ਹੈ ਬਾਈ ਅੱਜ ਕੱਲ੍ਹ ਹਰੇਕ।
ਤੁਹਾਡਾ ਕੋਈ ਲਾਗਾ ਦੇਗਾ ਨਹੀਂ ਮਾਮਲੇ ਨਾਲ?
ਨੋ ਨੋ ਬਾਈ।
ਚਲੋ ਠੀਕ ਹੈ, thank you.